ਇੰਨੀ ਵੀ ਨੀ ਠੰਡ ਹੈਗੀ ਕਿਤੇ ਰਜਾਈ ਦੇ ਵਿੱਚ ਵੜ ਕੇ ਬਹਿ ਗਏ ਹੋਣੇ।
ਮਾਂ ਤੇਰੀ
ਮੰਮੀ ਹਾਂ ਕੀ ਗੱਲ ਹੋਈ ਭਲਾ?
ਆਹੋ।
ਇੰਨੇ ਚਿਰ ਦਾ ਤੁਸੀਂ ਕਹਿੰਦੇ ਸੀ ਮੇਰਾ ਪੁੱਤ ਆਉਂਦਾ ਨਹੀਂ, ਮੇਰਾ ਪੁੱਤ ਆਉਂਦਾ ਨਹੀਂ, ਜੇ ਅੱਜ ਚਾਵਾਂ ਖੁਸ਼ੀਆਂ ਨਾਲ ਆਉਣਾ ਵਾ ਤੇ ਹੁਣ ਸਵੇਰ ਦੇ ਰੋਈ ਜਾਣ ਡੇ ਤੁਸੀਂ।
ਖੁਸ਼ੀ ਵੀ ਆ ਤੇ ਗਮੀ ਵੀ ਆ।
ਪਤਾ ਚਾਅ ਵੀ ਆ, ਤੁਹਾਨੂੰ ਪਤਾ ਹੀ ਆ, ਤੇ ਇੱਕ ਪਾਸੇ ਹੈਂ।
ਆਹ ਹਾਂ, ਪੁੱਤ ਨੇ 100 ਵਾਰ ਪੁੱਤ ਨੇ ਆਉਣਾ, ਪਰ ਜਿਹੜੀ ਚਲ ਗਈ ਉਹਨੇ ਥੋੜਾ ਆਉਣਾ ਹੁਣ।
ਹਾਂ, ਟੱਬਰ ਤੇ ਨੀ ਨਾ ਪੂਰਾ, ਗੱਲ ਤੇ ਇਹ ਆ। ਚੱਲ ਨਾ ਰੋ ਮਾਤਾ, ਨਾ ਰੋ।
ਗੱਲ ਤੇ ਏਦਾਂ ਹੀ ਆ ਚਲੋ।
ਹਾਂ, ਕੀ ਕਰ ਸਕਦੇ ਆ, ਜੋ ਮਹਾਰਾਜ ਨੂੰ ਆਂਦੇ ਮਨਜ਼ੂਰ ਹੋਵੇ ਹਨਾ।
ਹਾਂ,
ਆਹੋ।
ਜ਼ਮਾਨਤ ਮਿਲਣ ਤੋਂ ਬਾਅਦ ਅੱਜ ਘਰ ਆਉਣਾ ਸੀ ਪੁੱਤ ਨੇ। ਬੱਚਿਆਂ ਨੂੰ ਖੁਸ਼ੀ ਵੀ ਬੜੀ ਆ ਚਲੋ, ਤੇ ਮੰਮੀ ਨੂੰ ਇਹ ਆ ਵੀ ਚਲੋ ਉਹਨੇ ਤੇ ਆ ਹੀ ਜਾਣਾ ਤੇ ਜਿਹੜੀ ਚਲ ਗਈ ਉਹਨੇ ਤੇ ਨਹੀਂ ਆਉਣਾ।
ਉਹਨੇ ਤੇ ਨੀ ਨਾ ਆਉਣਾ ਉਹਨੇ ਤੇ।
ਪਰਿਵਾਰ ਤੇ ਪੂਰਾ ਨਹੀਂ ਨਾ ਹੋਣਾ, ਭਾਵੇਂ ਜਿੱਦਾਂ ਮਰਜ਼ੀ, ਇੱਕ ਜੀ ਜਿਹੜਾ ਘਰ ਦੇ ਵਿੱਚੋਂ ਚਲ ਜਾਣਾ ਵਾ, ਕਿਹੜਾ ਦਿਨ ਵਾ ਜਦੋਂ ਯਾਦ ਨਹੀਂ ਕਰੀਦਾ।
ਹਾਂ।
ਘਰ ਹੌਲ ਪੈਣੇ ਮੇਰੇ ਪੁੱਤ ਨੂੰ ਜੋ ਘਰ ਆਇਆ ਆਪਣੇ ਘਰ ਵੱਲ ਵੇਖ ਵੇਖ ਕੇ।
ਹੌਲ ਤੇ ਪੈਣਾ ਹੀ ਆ ਮੰਮੀ, ਪਰ ਹੁਣ ਜੋ ਆਂਦੇ ਹੁੰਦੇ ਮਹਾਰਾਜ ਨੇ ਲਿਖਿਆ ਉਹੀ ਹੋਣਾ ਹਨਾ,
ਉਦੋਂ ਕਹਿੰਦਾ ਜੀ ਮੇਰਾ ਮਰ ਗਿਆ।
ਅਸੀਂ ਤੇ ਨਾ ਇਸ ਸਮੇਂ ਦੇ ਨਾਲ ਕਿੰਨਾ ਮਤਲਬ ਵਰਤ ਲਿਆ, ਝੂੰਝ ਲਿਆ ਵਾ, ਉਹਨੂੰ ਸਾਰਾ ਕੁਝ ਯਾਦ ਆਉਣਾ ਕਿਹੜੇ ਵੇਲੇ ਘੜੀ ਉਹ ਹੱਥਾਂ ਤੇ ਪਾ ਕੇ ਨਿਕਲਿਆ ਸੀ ਤੇ ਅੱਜ ਇੰਨੇ ਦਿਨਾਂ ਬਾਅਦ ਤੇ ਦਿਲ ਸਾਰੇ ਜ਼ਖਮ ਫੇਰ ਇੱਕ ਵਾਰੀ ਹਰੇ ਹੋਣੇ।
ਕਰ ਤੇ ਨਹੀਂ ਹੋ ਸਕਦੇ। ਹਾਂ। ਹਾਂ। ਹੋਣੇ ਆ ਕਿ ਜ਼ਖਮ ਤੇ ਉਦੋਂ ਦੇ ਹੀ ਹਰੇ ਆ ਭੈਣੇ, ਕੀ ਕਰਨਾ।
ਤੇ ਜੇ ਤੁਸੀਂ ਏਦਾਂ ਨਹੀਂ ਹੁਣ ਉਹਦੇ ਹੁੰਦੇ ਜ਼ਿਆਦਾ ਨਾ ਏਦਾਂ ਕਰਿਓ, ਜੇ ਤੁਸੀਂ ਏਦਾਂ ਕਰੋਗੇ ਤੇ ਫਿਰ ਉਹਨੂੰ ਕਿਹਨੇ ਸੰਭਾਲਣਾ?
ਆ ਫਿਰ ਉਹਨੇ ਵੀ ਕਰਨਾ ਵਾ ਉਹੀ ਤੇ ਮੈਂ।
ਮਾਂ ਪਾਲਣ ਦੇ ਆ, ਮਾਂ ਤੋਂ ਵੀ ਵੱਧ ਪਿਆਰ ਦੇਣੇ, ਜੋ ਮਾਂ ਨੇ ਪਿਆਰ ਦੇਣਾ ਮਾਂ ਨੇ ਦੇਣਾ। ਇਹਨਾਂ ਨੂੰ ਅਸੀਂ ਮਾਰ ਵੀ ਨਹੀਂ ਸਕਦੇ, ਝਿੜਕ ਵੀ ਨਹੀਂ ਸਕਦੇ।
ਨਾ ਨਾ, ਚੱਲ ਕੋਈ ਨੀ, ਜੇ ਅਸੀਂ ਏਦਾਂ ਸਾਰੇ ਜਾਣੇ ਕਰਾਂਗੇ ਤਾਂ ਉਹਨੂੰ ਰਲ ਮਿਲ ਕੇ ਕਿੱਦਾਂ ਸੰਭਾਲਣਾ ਵਾ, ਉਹਦੇ ਲਾਗੇ ਨਾ ਹੁਣ ਏਦਾਂ ਕਰਿਓ।
ਹਾਂ, ਚੱਲ ਕੋਈ ਨੀ।
ਤਲਵੀਰ ਤੇ ਮਨੇਰ ਦਾ ਉੱਠ ਕੇ ਬੈਠਾ ਵੀ ਅੱਜ ਪਾਪਾ ਨੇ ਆਉਣਾ ਤੇ ਸਪੈਸ਼ਲ ਰਾਜਵੀਰ ਕੋ ਪਰਨਾ ਬਣਾਇਆ।
ਜੀ ਗਿਆ ਮੇਰਾ।
ਪਰਨਾ ਬਣਾਇਆ ਅੱਜ ਹੋਰ।
ਹੈਂ।
ਸਿੰਮੂ, ਉਹ ਸਿਮਰ, ਤਾਂ ਨੂੰ ਵੇਖੋ, ਸਿੰਮਾ ਵੀ ਉੱਠਿਆ ਅੱਜ ਤੇ ਟਾਈਮ ਨਾਲ ਹੀ।
ਹਾਂ, ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਤਲਵੀਰ ਨੂੰ ਕਿੰਨਾ ਚਾਅ ਕੀਤਾ, ਦੌੜਾ ਗਿਆ ਗਾੜੀਆਂ ਦੀ।
ਹਾਂ।
ਲਓ ਬਈ ਮਾਤਾ, ਲੈਣ ਦਾ ਤੇਰੇ ਪੁੱਤ ਨੂੰ।
ਬਸ ਬਸ,
ਚੱਲ ਕੋਈ ਗੱਲ ਨਹੀਂ, ਚੱਲ ਬਹਿ ਜਾ।
ਬਥੇਰਾ ਰੋਂਦੇ ਰਹੇ, ਥੋੜਾ ਰੋਏ।
ਬਹਿ ਪਾਪਾ ਲਾਗੇ।
ਚੁੱਪ ਕਰ ਮਾਤਾ ਹੁਣ।
ਚੱਲ ਬਹਿ ਪਾਪਾ। ਚੱਲ ਚੁੱਪ ਕਰ, ਪਾਣੀ ਲਿਆਵਾਂ?
ਆਵੇ ਨਿਆਣੇ ਵੱਲ ਵੇਖ, ਨਿਆਣੇ ਕਿੰਨੇ ਖੁਸ਼ ਇਹਨਾਂ ਨਾ ਦਾ ਮੂਡ ਖਰਾਬ ਕਰ ਇਹਨਾਂ ਦਾ।
ਹਾਂ।
ਹਾਂ।
ਤਲਵੀਰ ਤੇ ਸਵੇਰ ਦਾ ਡੀਕਣ ਡਿਆ।
ਸਵੇਰ ਦਾ ਡੀਕਣ ਡਿਆ ਪਰਨਾ ਬੰਨ ਕੇ ਵੇਖ। ਪ੍ਰੀਤੀ ਕਿੱਥੇ ਆ? ਪ੍ਰੀਤੀ ਨਹੀਂ ਆਈ?
ਕੈਪਟਨ।
ਲੈ ਆ ਗਈ।
ਚੁੱਪ ਕਰ। ਲੈ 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 ਲੈ, ਚੁੱਪ। ਇੰਨਾ ਕੁ ਸਾਥ ਹੋਊਗਾ ਉਹਦਾ। ਚੁੱਪ, ਥੋੜਾ ਰੋਣ ਡਏ, 8-9 ਮਹੀਨੇ ਹੋਏ ਉਹਨੇ ਆਵਾਜ਼ ਦਿੱਤੀ ਸਾਨੂੰ। ਚੁੱਪ ਕਰ ਜਾ ਮੇਰੇ ਵੀਰ, ਚੁੱਪ
ਲੈ ਪਾਣੀ ਪੀ।
ਚੁੱਪ ਚੁੱਪ ਚੁੱਪ।
ਲੈ ਪਾਣੀ ਪੀ ਲੈ।
ਲੈ, ਚੱਲ ਚੁੱਪ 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 ਚੁੱਪ।
ਮਾਤਾ ਓਏ,
ਅਸੀਂ ਨਾਲ ਆ ਤੇਰੇ ਸਾਰੇ।
ਮੰਮੀ ਹੌਸਲਾ ਰੱਖੋ ਇੱਕ ਦੂਜੇ ਨੂੰ, ਦੋਗੇ ਤੁਸੀਂ ਏਦਾਂ ਕਰਨਾ।
ਠੀਕ ਹੈ, ਠੀਕ ਹੈ।
ਚੱਲ ਚੁੱਪ ਚੁੱਪ ਚੁੱਪ।
ਆ
ਪਾਣੀ ਪੀ, ਪਾਣੀ ਪੀ।
ਨਿਆਣਿਆਂ ਵੱਲ ਵੇਖ ਪਤਾ ਕਿੱਦਾਂ ਲਾਰਾ ਲਾ ਲਾ ਕੇ ਦਿਨ ਰਾਤ ਰੱਖਿਆ ਉਹਨਾਂ ਨੂੰ, ਅੱਜ ਆ ਜਾਣਾ, ਕੱਲ ਆ ਜਾਣਾ।
ਆਹੋ।
ਚੁੱਪ ਕਰ ਜਾ। ਕਿਸਮਤ ਦੀਆਂ ਗੱਲਾਂ ਵਾਂ, ਕੋਈ ਏਦਾਂ ਦਾ ਚਿੱਤ ਖਿਆਲ ਹੈ ਹੀ ਨਹੀਂ ਸੀ ਕਿਸੇ ਨੂੰ ਵੀ।
ਹਾਂ। ਚੱਲ ਚੁੱਪ ਚੁੱਪ। ਹਾਂ।
ਹਾਂ।
ਚੁੱਪ ਚੁੱਪ ਕਰ, ਤੇਰਾ ਸਾਥ ਇੰਨਾ ਹੀ ਉਹਦੇ ਨਾਲ।
ਆਹ।
ਆ
ਚੁੱਪ।
ਚੁੱਪ ਚੁੱਪ ਚੁੱਪ।
ਉਹ ਚੱਲ ਠੀਕ ਆ, ਕੋਈ ਗੱਲ ਨਹੀਂ, ਚੱਲ।
ਲੈ ਅਸੀਂ ਪਿੱਛਾ ਦਿੱਤਾ ਤੈਨੂੰ ਜਾਂ ਬੱਚਿਆਂ ਨੂੰ ਅਸੀਂ ਫੁੱਲਾਂ ਵਾਂਗੂ ਰੱਖੇ ਉਦੋਂ ਦੇ।
ਹਾਂ ਚੱਲ ਬਹਿ ਜਾ, ਬਹਿ ਬਹਿ ਜਾ, ਬਹਿ ਜਾ। ਪਾਣੀ ਪੀ ਲਿਆ?
ਚੁੱਪ।
ਮੈਂ ਚਾਹ ਬਣਾਵਾਂ, ਬਹੁ ਬਹੁ।
ਹਾਂ,
ਚਾਹ ਬਣਾਓ, ਜਾਓ।
ਹਾਂ।
ਇੰਨੀ ਲੇਟ ਹੋ ਗਏ।
ਲੇਟ ਉਹ ਛੱਡਦੇ ਹੀ ਲੇਟ ਵਾ ਤੇ।
ਹਾਂ, ਤੇ ਭੈਣ ਭਰਾਵਾਂ ਨੂੰ ਵੀ ਦੱਸੋ ਵੀ ਰਾਤ 11 ਵਜੇ ਦੇ ਕਰੀਬ ਕੱਢਿਆ ਉਹਨਾਂ ਰਾਤ।
ਆਵੇ ਰਾਤ ਉੱਥੇ ਰਹੇ ਆਪਣੀ ਭੈਣ ਕੋਲ, ਉੱਥੋਂ ਆਏ ਆ।
ਹਾਂ, ਗੋਇੰਦਵਾਲ ਜੇਲ੍ਹ ਦੇ ਵਿੱਚ ਹੀ ਭਾਜੀ, ਤੇ ਉੱਥੋਂ ਰਾਤ 11 ਵਜੇ ਛੱਡਿਆ, ਫਿਰ ਰਾਤ ਕਿੱਦਾਂ ਆਉਣਾ ਸੀ? ਫਿਰ ਇਹਨਾਂ ਮੱਥਾ ਟੇਕਿਆ ਗੋਇੰਦਵਾਲ ਸਾਹਿਬ ਗੁਰਦੁਆਰੇ ਤੇ।